ਤੇਜ਼ਾਬ, Hyperacidity, ਜਿਹਨੂੰ ਆਯੁਰਵੇਦ ਵਿੱਚ ਅਮਲ ਪਿੱਤ ਕਹਿੰਦੇ ਆ। ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਇਹਦੇ ਨਾਲ ਕੋਈ ਨਾ ਕੋਈ ਗ੍ਰਸਤ ਆ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਸ਼ੇਅਰ ਜਰੂਰ ਕਰਿਓ ਤੇ ਇਹਦੇ ਨਾਲ ਤੁਹਾਡਾ ਹੱਲ ਹੋ ਜਾਊਗਾ ਜਿਹੜਾ ਨੁਸਖਾ ਦੱਸੂਗਾ। ਸਤਿ ਸ਼੍ਰੀ ਅਕਾਲ, Vaid Charan Kamal Singh, old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸੇਵਾ ਦੇ ਵਿੱਚ ਹਾਜ਼ਰ ਹੋਇਆ। ਸੋ ਅੱਜ ਦੀ ਵੀਡੀਓ ਤੇਜ਼ਾਬ ਬਾਰੇ ਆ, Hyperacidity ਬਾਰੇ, ਜਿਹਨੂੰ ਅਮਲ ਪਿੱਤ ਕਹਿੰਦੇ ਆ ਆਯੁਰਵੇਦ ਦੇ ਵਿੱਚ। ਸੋ ਇਹਦਾ ਬਹੁਤ ਵਧੀਆ ਇੱਕ ਹੱਲ ਦੱਸੂਗਾ, ਤੁਸੀਂ ਇਹ ਕਰੋ ਘਰੇ ਤੇ ਬਿਲਕੁਲ ਇਹਦੇ ਨਾਲ ਠੀਕ ਹੋ ਜਾਓਗੇ। ਅਗਰ ਤੁਹਾਡੀ ਬਿਮਾਰੀ ਬਾਹਲੀ ਜ਼ਿਆਦਾ ਅੜੀ ਹੋਈ ਆ, ਕਸੂਤੀ ਜਿਵੇਂ ਕਹਿ ਲਓ ਅੜੀ ਹੋਈ ਆ ਬਿਮਾਰੀ, ਹਨਾ, ਵੀ ਫਸੀ ਹੋਈ ਆ, ਠੀਕ ਹੀ ਨਹੀਂ ਹੋ ਰਹੀ ਤੁਹਾਡੀ ਸਮੱਸਿਆ ਇਹ, ਬਹੁਤ ਕੁਝ ਕਰ ਲਿਆ ਤੁਸੀਂ, ਕੋਈ ਬਹੁਤ ਟੋਟਕੇ ਕਰ ਲਏ, ਨੁਸਖੇ ਕਰ ਲਏ, ਮੇਰੇ ਵਾਂਗੂ ਹੋਰ ਵੀ ਬਥੇਰੇ ਨੁਸਖੇ ਦੱਸੇ ਹੋਣਗੇ, ਕਰ ਲਏ ਹੋਣੇ, ਫਿਰ ਵੀ ਠੀਕ ਨਹੀਂ ਹੋ ਰਿਹਾ, ਫਿਰ ਤੁਸੀਂ ਮਿਲ ਕੇ ਆਪਣੇ ਕਿਸੇ ਡਾਕਟਰ ਵੈਦ ਨੂੰ ਮਿਲ ਕੇ ਇਲਾਜ ਕਰਾਓ, ਨਹੀਂ ਫਿਰ ਮੈਨੂੰ ਮਿਲ ਸਕਦੇ ਹੋ ਆ ਕੇ, ਜਾਂ ਫਿਰ ਤੁਸੀਂ ਦਵਾਈ ਬੂਟੀ ਮੰਗਾ ਸਕਦੇ ਹੋ ਗੱਲਬਾਤ ਕਰਕੇ ਮੇਰੇ ਨਾਲ, ਜਾਂ ਫਿਰ ਧੂਰੀ ਐਤਵਾਰ, ਸੋਮਵਾਰ, ਸ਼ੁੱਕਰਵਾਰ ਮਿਲਦਾ ਹੁੰਦਾ ਗਿਆਰਾਂ ਤੋਂ ਚਾਰ ਵਜੇ ਤੱਕ। ਇਹਦੇ ਵਿੱਚ ਇਹ ਆ ਵੀ ਬੈੱਡ ਟੀ ਲੈਣਾ ਬੰਦ ਕਰ ਦਿਓ। ਸਵੇਰੇ ਚਾਹ ਜਿਹੜੀ ਬੈੱਡ ਤੇ ਪੀਂਦੇ ਆ, ਉੱਠਣ ਸਾਰ ਚਾਹ ਮੰਗਦੇ ਆਪਾਂ, ਉਹ ਬੰਦ ਕਰ ਦਿਓ ਪੀਣੀ। ਸਵੇਰੇ ਖਾਲੀ ਪੇਟ ਸਭ ਤੋਂ ਪਹਿਲਾਂ ਪਾਣੀ ਪੀਓ, ਇੱਕ ਗਲਾਸ ਪੀਓ। ਅਗਰ ਤੁਸੀਂ ਪਾਣੀ ਘੱਟ ਪੀ ਰਹੇ ਹੋ ਤਾਂ ਇੱਕ ਗਲਾਸ ਜ਼ਰੂਰ ਪੀਓ, ਫਿਰ ਹੌਲੀ ਹੌਲੀ ਦੋ ਗਲਾਸ ਤੇ ਆ ਜਾਓ, ਹੌਲੀ ਹੌਲੀ ਤਿੰਨ ਗਲਾਸ ਤੇ ਆ ਜਾਓ। ਸਵੇਰੇ ਖਾਲੀ ਪੇਟ ਮਤਲਬ ਪਾਣੀ ਜ਼ਰੂਰ ਪੀਓ, ਜਿੰਨਾ ਕੁ ਆਪਾਂ ਲੋੜ ਮੁਤਾਬਕ, ਇੱਕ ਦੋ ਗਲਾਸ, ਤਿੰਨ ਗਲਾਸ ਜਿੰਨਾ ਵੀ ਪੀਣਾ। ਖਾਲੀ ਪੇਟ ਬੈਠ ਕੇ ਪੀਓ, ਆਰਾਮ ਨਾਲ ਬੈਠ ਕੇ ਪਾਣੀ ਪੀਓ, ਘੁੱਟ ਘੁੱਟ ਕਰਕੇ ਖਾਲੀ ਪੇਟ ਨਾਰਮਲ ਪਾਣੀ ਪੀਓ। ਜਾਂ ਫਿਰ ਹੁਣ ਗਰਮੀਆਂ ਦੇ ਦਿਨ ਨੇ ਤੇ ਕੁੱਜੇ ਦੇ ਵਿੱਚ ਰੱਖਿਆ ਹੋਇਆ ਪਾਣੀ ਰਾਤ ਨੂੰ, ਜਿਵੇਂ ਕੱਚੇ ਘੜੇ ਦਾ ਪਾਣੀ, ਘੜੇ ਦੇ ਵਿੱਚ ਰੱਖਿਆ ਹੋਇਆ ਪਾਣੀ ਰਾਤ ਨੂੰ, ਉਹ ਸਵੇਰੇ ਖਾਲੀ ਪੇਟ ਪੀਓ, ਉਹ ਬਹੁਤ ਜ਼ਿਆਦਾ ਫਾਇਦਾ ਕਰੂਗਾ। ਸੋ ਜਾਂ ਫਿਰ ਕਾਪਰ ਦੇ ਬਰਤਨ ਦੇ ਵਿੱਚ, ਤਾਂਬੇ ਦੇ ਭਾਂਡੇ 'ਚ ਰੱਖਿਆ ਹੋਇਆ ਪਾਣੀ, ਉਹ ਖਾਲੀ ਪੇਟ ਪੀਓ। ਚਲੋ ਇੱਕ ਤਾਂ ਇਹ ਹੋ ਗਿਆ। ਤੇ ਦੂਸਰਾ, ਅਗਰ ਤੁਸੀਂ ਸਵੇਰੇ ਬ੍ਰੇਕਫਾਸਟ ਦੇ ਵਿੱਚ ਚਾਹ ਲੈਂਦੇ ਹੋ, ਚਾਹ ਲੈਣੀ ਬੰਦ ਕਰ ਦਿਓ। ਬ੍ਰੇਕਫਾਸਟ ਦੇ ਵਿੱਚ ਤੁਸੀਂ ਲਓ ਦਲੀਆ। ਦਲੀਆ ਅਗਰ ਤੁਹਾਨੂੰ ਭੁੱਖ ਲੱਗਦੀ ਆ ਸਵੇਰੇ ਤਾਂ ਦਲੀਆ ਖਾ ਲਓ, ਥੋੜ੍ਹੇ ਦੁੱਧ ਦੇ ਵਿੱਚ ਜਿਵੇਂ ਦਲੀਆ ਬਣਾ ਲੈਂਦੇ ਆਪਾਂ, ਦਲੀਆ ਖਾ ਲਓ। ਸਵੇਰੇ ਰੋਟੀ ਖਾਣੀ ਬੰਦ ਕਰ ਦਿਓ। ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਭੁੱਖ ਲੱਗਦੀ ਦੁਪਹਿਰੇ ਲੰਚ ਦੇ ਵਿੱਚ, ਜਿਵੇਂ ਤੁਸੀਂ ਖਾਣਾ ਲੰਚ ਕਰਦੇ ਹੋ ਤੇ ਮਤਲਬ ਹਲਕਾ ਫੁਲਕਾ ਭੋਜਨ ਕਰੋ। ਸੋ ਦਿਨੇ ਖਾਣੇ ਤੋਂ ਪਹਿਲਾਂ ਫਰੂਟ ਜ਼ਰੂਰ ਖਾਓ, ਫਰੂਟ ਖਾਓ ਖਾਣਾ ਖਾਣ ਤੋਂ ਪਹਿਲਾਂ, ਜਾਂ ਸਲਾਦ ਖਾਓ ਰੋਟੀ ਤੋਂ ਪਹਿਲਾਂ, ਸਲਾਦ ਫਰੂਟ ਕੁਝ ਵੀ ਖਾਓ ਜ਼ਰੂਰ ਖਾਣਾ ਖਾਣ ਤੋਂ ਪਹਿਲਾਂ। ਤੇ ਇਹ ਹੋ ਗਿਆ। ਤੇ ਰਾਤ ਦਾ ਖਾਣਾ ਫਿਰ ਤੁਸੀਂ ਜਦੋਂ ਭੁੱਖ ਲੱਗੇ ਤਾਂ ਸ਼ਾਮ ਨੂੰ ਸੱਤ ਵਜੇ, ਸੱਤ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਖਾਣਾ ਤੁਸੀਂ ਖਾ ਲਓ, ਹੱਦ ਅੱਠ ਵਜੇ ਤੋਂ ਲੇਟ ਖਾਣਾ ਨਾ ਖਾਓ ਰਾਤ ਦਾ। ਤੇ ਇਹ ਚੀਜ਼ਾਂ ਨਾਲ ਤੁਹਾਡਾ ਆਪ ਕੋਸ਼ਿਸ਼ ਕਰੋਗੇ ਤਾਂ ਤੁਹਾਡਾ ਤੇਜ਼ਾਬ ਬਿਨਾਂ ਦਵਾਈਆਂ ਤੋਂ ਠੀਕ ਹੋ ਜਾਊਗਾ। ਠੀਕ ਹੈ ਜੀ। ਇੱਕ ਰੋਟੀ ਜਿਹੜੀ ਤੁਸੀਂ ਧੱਕੇ ਨਾਲ ਸਵੇਰੇ ਖਾਂਦੇ ਹੋ ਕਈ ਵਾਰੀ, ਬਿਨਾਂ ਭੁੱਖ ਤੋਂ ਸਵੇਰੇ ਰੋਟੀ ਨਾ ਖਾਓ। ਜੇ ਭੁੱਖ ਲੱਗਦੀ ਆ ਤਾਂ ਖਾਓ, ਨਹੀਂ ਲੱਗਦੀ ਨਾ ਖਾਓ, ਬਸ ਸਿੱਧਾ ਜਿਹਾ ਹਿਸਾਬ ਆ। ਅਗਰ ਤੁਸੀਂ ਬਿਨਾਂ ਭੁੱਖ ਤੋਂ ਖਾਣਾ ਖਾਓਗੇ ਤਾਂ ਤੇਜ਼ਾਬ ਤਾਂ ਬਣੂਗਾ, ਕਿਉਂਕਿ ਸਾਡਾ ਜਿਹੜਾ ਅੰਦਰ ਗੰਦਗੀ, ਅੰਦਰ ਸੜਨ ਪੈਦਾ ਕਰਦਾ, ਸਾਡੇ ਪਿਆ ਹੋਇਆ ਜਿਹੜਾ ਅੰਦਰ ਭੋਜਨ ਸਹੀ ਤਰੀਕੇ ਨਾਲ ਹਜਮ ਨਹੀਂ ਹੁੰਦਾ, ਉਹ ਅੰਦਰ ਸੜਨ ਪੈਦਾ ਕਰਦਾ। ਸੋ ਸਾਡੀ ਅਗਨੀ ਮੰਦ ਹੋ ਜਾਂਦੀ ਆ, ਕਈ ਵਾਰੀ ਖਾਣਾ ਸਹੀ ਤਰੀਕੇ ਨਾਲ ਨਹੀਂ ਹਜਮ ਹੁੰਦਾ ਤੇ ਭੁੱਖ ਘੱਟ ਲੱਗੀ ਹੁੰਦੀ ਆ, ਆਪਾਂ ਘੱਟ ਭੁੱਖ ਖਾਣਾ ਖਾ ਲੈਂਦੇ ਹਾਂ। ਜਿਵੇਂ ਠੰਡੇ ਤਵੇ ਦੇ ਉੱਪਰ ਆਪਾਂ ਰੋਟੀ ਪਾ ਦਈਏ, ਨਾਲ ਚਿਪ ਜਾਊਗੀ, ਉਹੀ ਹਾਲ ਹੁੰਦਾ। ਘੱਟ ਭੁੱਖ ਦੇ ਵਿੱਚ ਖਾਣਾ ਬਿਲਕੁਲ ਨਾ ਖਾਓ। ਭੁੱਖ ਲੱਗੀ ਤਾਂ ਖਾਓ, ਚੰਗੀ ਭੁੱਖ ਲੱਗੀ ਤਾਂ ਖਾਓ। ਚਾਹੇ ਖਾਣਾ ਤੁਹਾਨੂੰ ਚਾਰ ਵਾਰੀ ਭੁੱਖ ਲੱਗ ਜਾਏ, ਚਾਰ ਵਾਰੀ ਖਾ ਲਓ। ਜੇ ਭੁੱਖ ਤੁਹਾਨੂੰ ਦੋ ਵਾਰੀ ਲੱਗਦੀ, ਦੋ ਵਾਰੀ ਖਾਓ। ਭੁੱਖ ਇੱਕ ਵਾਰੀ ਲੱਗਦੀ, ਇੱਕ ਵਾਰੀ ਖਾਓ, ਠੀਕ ਹੈ ਜੀ। ਤੇ ਭੁੱਖ ਕਿਉਂ ਨਹੀਂ ਲੱਗਦੀ, ਉਹਦਾ ਹੱਲ ਕਰਾਓ, ਡਾਕਟਰ ਨੂੰ ਮਿਲੋ, ਵੈਦ ਨੂੰ ਮਿਲੋ ਵੀ ਭੁੱਖ ਕਿਉਂ ਨਹੀਂ ਲੱਗਦੀ। ਭੁੱਖ ਲੱਗਣੀ ਚਾਹੀਦੀ ਹੈ, ਬਿਨਾਂ ਭੁੱਖ ਤੋਂ ਖਾਣਾ ਨਾ ਖਾਓ ਤਾਂ ਤਾਂ ਤੇਜ਼ਾਬ ਬਣੂਗਾ। ਇਹ ਹੋ ਗਿਆ। ਤੇ ਹੁਣ ਤੁਸੀਂ ਕਰਨਾ ਕੀ ਹੈ, ਆਮਲਾ ਦੋ ਸੌ ਗ੍ਰਾਮ ਤੇ ਸੌਂਫ ਸੌ ਗ੍ਰਾਮ, ਧਨੀਆ ਸੌ ਗ੍ਰਾਮ, ਤਿੰਨਾਂ ਨੂੰ ਲੈ ਕੇ ਚੂਰਨ ਕਰ ਲਓ। ਰਾਤ ਨੂੰ ਦੋ ਚਮਚੇ ਗਲਾਸ ਪਾਣੀ 'ਚ ਭਿਉਂ ਕੇ ਰੱਖ ਦਿਓ। ਸਵੇਰੇ ਉੱਠਣ ਸਾਰ ਉਹ ਪਾਣੀ ਪੀ ਲਓ, ਖਾਲੀ ਪੇਟ ਪੁਣ ਕੇ ਪੀ ਲਓ। ਤੇ ਦੋ ਸੌ ਗ੍ਰਾਮ ਆਮਲਾ, ਸੌ ਗ੍ਰਾਮ ਸੌਂਫ ਤੇ ਸੌ ਗ੍ਰਾਮ ਧਨੀਆ, ਤਿੰਨਾਂ ਦਾ ਪਾਊਡਰ ਕਰ ਲਓ ਮਿਕਸੀ ਦੇ ਵਿੱਚ। ਰਾਤ ਨੂੰ ਦੋ ਚਮਚ ਭਿਉਂ ਕੇ ਸਵੇਰੇ ਖਾਲੀ ਪੇਟ ਇਹ ਖਾਲੀ ਪੇਟ ਪਾਣੀ ਪੀਓ ਪੁਣ ਕੇ। ਹਰ ਰੋਜ਼ ਕਰੋਗੇ, ਇਹਦੇ ਨਾਲ ਤੁਹਾਡਾ ਬਿਲਕੁਲ ਸਮੱਸਿਆ ਦਾ ਹੱਲ ਹੋ ਜਾਣਾ। ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਜੇ ਬਿਮਾਰੀ ਤੁਹਾਡੀ ਬਾਹਲੀ ਜ਼ਿਆਦਾ ਅੜੀ ਹੋਈ ਆ, ਨਹੀਂ ਠੀਕ ਹੋ ਰਹੀ, ਫਿਰ ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਦਵਾਈ ਬੂਟੀ ਮੰਗਵਾ ਸਕਦੇ ਹੋ। ਸਾਡਾ ਇਹਦਾ ਇੱਕ ਪੈਕੇਜ ਜਿਹਾ ਬਣਾਇਆ ਹੋਇਆ, ਦੋ ਤਿੰਨ ਚੀਜ਼ਾਂ ਉਹਦੇ ਵਿੱਚ ਦਿੰਦੇ ਹਾਂ ਅਸੀਂ ਪੈਕੇਜ ਦੇ ਵਿੱਚ। ਤੇ ਉਹ ਇੱਕ ਛੇ ਸੌ ਰੁਪਏ ਦਾ ਮਤਲਬ ਪੰਦਰਾਂ ਦਿਨ ਚੱਲਦਾ, ਇੱਕ ਮਹੀਨੇ ਦਾ ਮਤਲਬ ਬਾਰਾਂ ਸੌ ਰੁਪਏ ਦਾ ਹੁੰਦਾ ਪੈਕੇਜ। ਉਹ ਜੇ ਤੁਸੀਂ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਮੰਗਵਾ ਸਕਦੇ ਹੁੰਦੇ ਹੋ। ਉਹ ਪੂਰਾ ਪੈਕੇਜ ਆ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਦਿੰਦੇ ਹਾਂ ਅਸੀਂ। ਉਹ ਫਿਰ ਟਾਈਮ ਟਾਈਮ ਤੇ ਲੈਣੀ ਹੁੰਦੀ ਆ, ਦੋ ਤਿੰਨ ਵਾਰੀ ਦਿਨ 'ਚ। ਤੇ ਸੌਖਾ ਜਿਹਾ ਹੀ ਆ ਬਿਲਕੁਲ, ਤੇ ਟੇਸਟੀ ਵੀ ਆ ਸਾਰਾ ਕੁਝ ਹੀ, ਤੇ ਬਹੁਤ ਵਧੀਆ ਜਿਹੜਾ ਅਸੀਂ ਪੈਕੇਜ ਦਿੰਦੇ ਹਾਂ, ਉਹ ਤੁਸੀਂ ਮੰਗਵਾ ਸਕਦੇ ਹੋ, ਜਾ ਕੇ ਲੈ ਸਕਦੇ ਹੋ।